ਲਓ ਵੀ ਮਿੱਤਰ ਪਿਆਰਿਓ, ਸਾਵਧਾਨ ਹੋ ਜਾਓ, ਗੱਲ ਗੌਰ ਨਾਲ ਸੁਣਿਓ ਤੇ ਅੱਗੇ ਸ਼ੇਅਰ ਵੀ ਕਰਿਓ। ਹੁਣ ਤੁਹਾਡੇ ATM ਤੋਂ ਬਿਨਾ, ਤੁਹਾਡੇ ਬੈਂਕ ਦੀ ਕਾਪੀ ਤੋਂ ਬਿਨਾ, ਤੁਹਾਡੇ ਫੋਨ ਤੋਂ ਬਿਨਾ ਔਰ ਫੋਨ ਤੇ OTP ਆਉਣ ਤੋਂ ਬਿਨਾ ਕੋਈ ਤੁਹਾਡੇ ਖਾਤੇ ਚੋਂ ਪੈਸੇ ਕਢਵਾ ਸਕਦਾ ਹੈ, ਕਿਉਂਕਿ ਇਹ ਗੱਲ ਵਾਪਰੀ ਹੈ। ਔਰ ਅੱਜ ਵੱਡੀ ਖਬਰ ਜਿਹੜੀ ਚਰਚਾ 'ਚ ਆ ਰਹੀ ਹੈ ਕਿ ਆਪਣੇ Punjab ਦੇ ਹੀ ਪਠਾਨਕੋਟ ਦੇ ਵਿੱਚ ਇੱਕ ਵਿਅਕਤੀ ਦੇ ਖਾਤੇ 'ਚੋਂ ਐਦਾਂ ਹੀ 35 ਲੱਖ ਰੁਪਏ ਉੱਡੇ ਨੇ। ਨਾ ਉਹਦੇ ਤੋਂ ਉਹਦਾ ATM ਲਿਆ ਗਿਆ, ਨਾ ਹੀ ਉਹਦੇ ਤੋਂ ਬੈਂਕ ਦੀ ਪਾਸਬੁੱਕ ਕਾਪੀ ਲਈ ਗਈ, ਨਾ ਹੀ ਉਹਦੇ ਫੋਨ ਨੂੰ ਚੁੱਕਿਆ ਗਿਆ, ਨਾ ਹੀ ਉਹਦੇ ਫੋਨ ਤੋਂ OTP ਲਿਆ ਗਿਆ। ਕੀਤਾ ਕੀ ਗਿਆ? ਉਹ ਦੱਸ ਰਿਹਾ ਹੈ ਕਿ ਮੇਰੇ ਫੋਨ ਤੇ 16 ਤਰੀਕ ਨੂੰ ਇੱਕ ਫੋਨ ਆਇਆ ਸੀਗਾ। ਉਹ ਫੋਨ ਕਹਿੰਦਾ ਮੈਂ ਚੁੱਕਦਾ ਗਿਆ ਤੇ ਫੋਨ ਅੱਗੋਂ ਹੋਲਡ ਕਰ ਦਿੱਤਾ ਗਿਆ। ਕਹਿੰਦਾ ਫੋਨ ਹੋਲਡ ਕਰ ਦਿੱਤਾ ਗਿਆ ਤੇ ਫਿਰ ਕੁਝ ਟਾਈਮ ਲਈ ਮੇਰਾ ਫੋਨ ਹੈਂਗ ਹੋ ਗਿਆ ਤੇ ਕਹਿੰਦਾ ਫੇਰ ਮੇਰੇ ਖਾਤੇ ਚੋਂ ਪੈਸੇ ਨਿਕਲਣੇ ਸ਼ੁਰੂ ਹੋ ਗਏ। ਕਹਿੰਦਾ ਪਹਿਲਾਂ ਮੈਨੂੰ ਮੈਸੇਜ ਆਇਆ ਕਿ 100 ਰੁਪਈਆ ਤੁਹਾਡੇ ਖਾਤੇ 'ਚੋਂ ਉੱਡ ਗਿਆ। ਕਹਿੰਦਾ ਮੈਂ ਕਿਹਾ ਵੀ ਚਲੋ 100 ਰੁਪਈਆ ਕਈ ਵਾਰੀ ATM ਦਾ ਜਾਂ ਕੱਟ ਲਿਆ ਹੋਣਾ ਕਿਸੇ ਨੇ। ਫੇਰ ਕਹਿੰਦਾ ਪਹਿਲਾਂ 7 ਲੱਖ ਤੇ ਫਿਰ ਲਗਾਤਾਰ ਪੈਸੇ ਜਿਹੜੇ ਮੇਰੇ ਖਾਤੇ ਚੋਂ ਨਿਕਲੇ ਤੇ 35.5 ਲੱਖ ਰੁਪਈਆ ਉਹ ਕਹਿ ਰਿਹਾ ਕਿ ਮੇਰੇ ਖਾਤੇ ਚੋਂ ਗਾਇਬ ਕਰ ਦਿੱਤਾ ਗਿਆ। ਉਹ ਇੱਕ ਛੋਟਾ ਜਿਹਾ ਵਪਾਰੀ ਹੈ ਤੇ ਉਹ ਕਹਿੰਦਾ ਵੀ ਮੇਰੇ ਕੋਲ ਇੰਨੀ ਕੁ ਪੂੰਜੀ ਸੀ, ਉਹ ਸਾਰੀ ਮੇਰੀ ਜਿਹੜੀ ਆ ਕੱਢ ਲਈ ਗਈ ਆ। ਹੁਣ ਜਿਹੜਾ ਦੁੱਖ ਤਾਂ ਉਹਨੂੰ ਹੈ, ਉਹ ਤੇ ਆਪਾਂ ਸਮਝ ਸਕਦੇ ਹਾਂ, ਜਿਹੜਾ ਸਦਮਾ ਉਹਦੇ ਪਰਿਵਾਰ ਨੂੰ ਹੈ ਉਹ ਸਮਝ ਸਕਦੇ ਹਾਂ, ਕਿਉਂਕਿ ਉਹ ਕਹਿ ਰਿਹਾ ਕਿ ਜੇਕਰ ਪੁਲਿਸ ਨੇ ਕਾਰਵਾਈ ਕਰਕੇ ਮੇਰਾ ਹੱਲ ਨਾ ਕਰਾਇਆ ਤਾਂ ਮੈਂ ਪੂਰੇ ਪਰਿਵਾਰ ਦੇ ਨਾਲ ਕੁਝ ਵੀ ਕਰ ਸਕਦਾ, ਮੈਂ ਸੜਕ ਤੇ ਵੀ ਆ ਸਕਦਾ, ਕੁਝ ਹੋਰ ਵੀ ਕਰ ਸਕਦਾ। ਵੇਖੋ, ਸਦਮਾ ਵੱਡਾ ਹੈ ਜਦੋਂ ਕਿਸੇ ਵਿਅਕਤੀ ਨੇ ਪੈਸਾ ਇਸ ਤਰ੍ਹਾਂ ਕਮਾਇਆ ਤਾਂ ਉਹਦਾ ਐਦਾਂ ਗਾਇਬ ਹੋ ਗਿਆ। ਹੁਣ ਆਪਣੇ ਸਾਰਿਆਂ ਦੇ ਸੋਚਣ, ਸਮਝਣ ਤੇ ਸਿੱਖਣ ਵਾਲੀ ਗੱਲ ਇਹ ਆ ਵੀ ਇਹ ਜਿਹੜਾ ਆਨਲਾਈਨ ਸਿਸਟਮ ਸ਼ੁਰੂ ਹੋਇਆ ਨਾ, ਖਾਤੇ ਵੀ ਸਾਰੇ ਆਨਲਾਈਨ ਕਰ ਦਿੱਤੇ ਗਏ ਨੇ ਔਰ ਫੋਨਾਂ ਦੇ ਨਾਲ ਗੂਗਲ ਪੇ ਆ ਗਿਆ, ਉਹ ਪੇ ਆ ਗਿਆ, ਫੋਨ ਪੇ ਆ ਗਿਆ, ਫਲਾਣ ਪੇ ਆ ਗਿਆ, Net Banking ਆ ਗਈ। ਇਹਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਗਲਤ ਵੀ ਹੋ ਰਹੀਆਂ ਨੇ। ਔਰ ਜਿੱਦਾਂ ਆਹ ਖਬਰ ਆ ਰਹੀ ਹੈ, ਸਾਵਧਾਨ ਸਾਰਿਆਂ ਨੂੰ ਹੋ ਜਾਣਾ ਚਾਹੀਦਾ ਹੈ, ਕਿਉਂਕਿ ਜੇ ਇੱਕ ਬੰਦਾ ਇਹ ਦਾਅਵਾ ਕਰ ਰਿਹਾ ਹੈ, ਜੇ ਉਹਦੇ ਖਾਤੇ ਚੋਂ ਨਿਕਲ ਸਕਦੇ ਨੇ ਤੇ ਆਪਣੇ ਵੀ ਕਿਸੇ ਨਾਲ ਇੰਜ ਹੋ ਸਕਦਾ ਹੈ, ਕਿਉਂਕਿ ਤਕਨੀਕ ਬਹੁਤ ਨੇ ਤੇ ਕਈ ਜਿਹੜੇ ਹੈਕਰ ਨੇ ਉਹ ਬਹੁਤ ਅੱਗੇ ਤੱਕ ਚਲੇ ਜਾਂਦੇ ਨੇ, ਇੱਥੋਂ ਤੱਕ ਕਿ ਅਗਲੇ ਬਹੁਤ ਵੱਡੇ ਵੱਡੇ ਜਿਹੜੇ ਸਿਸਟਮ ਨੇ ਉਹਨਾਂ ਨੂੰ ਵੀ ਹੈਕ ਕਰ ਲੈਂਦੇ ਨੇ ਕਈ ਵਾਰਾਂ। ਤੇ ਇਹ ਜਿਹੜੀ ਗੱਲ ਆ ਰਹੀ ਹੈ ਬੜੀ ਚਿੰਤਾਜਨਕ ਗੱਲ ਹੈ ਕਿ ਬਿਨਾਂ OTP ਅਗਲੇ ਤੋਂ ਮੰਗੇ, ਬਿਨਾਂ ਅਗਲੇ ਤੋਂ ਉਹਦਾ ATM ਲਏ, ਬਿਨਾਂ ਅਗਲੇ ਤੋਂ ਉਹਦੀ ਬੈਂਕ ਦੀ ਪਾਸਬੁੱਕ ਲਏ, ਜੇਕਰ ਉਹਦੇ ਖਾਤੇ ਚੋਂ ਪੈਸੇ ਐਦਾਂ ਉੱਡ ਰਹੇ ਨੇ ਗੱਲ ਚਿੰਤਾਜਨਕ ਹੈ। ਹੋ ਸਕਦਾ ਇਹਦੇ ਵਿੱਚ ਕੋਈ ਬੈਂਕ ਦੀ ਗਲਤੀ ਵੀ ਹੋਵੇ, ਕੋਈ ਮੁਲਾਜ਼ਮ ਵੀ ਗੜਬੜ ਕਰਦਾ ਹੋ ਸਕਦਾ ਹੈ, ਪੱਕਾ ਨਹੀਂ ਹੈ, ਹੋ ਸਕਦਾ ਹੈ, ਪਰ ਇਹਦੇ ਵਿੱਚ ਬੜਾ ਕੁਝ ਤਕਨੀਕ ਦੇ ਮਾਧਿਅਮ ਰਾਹੀਂ ਹੋਰ ਵੀ ਹੋ ਸਕਦਾ ਹੈ। ਸੋ ਸਾਰਿਆਂ ਨੂੰ ਸਤਰਕ ਹੋਣਾ ਚਾਹੀਦਾ ਹੈ ਔਰ ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਜੇ ਉਹਨਾਂ ਨੇ ਇਹ ਨੈਟ ਬੈਂਕਿੰਗਾਂ, ਜੇ ਇਹ ਗੂਗਲ ਪੇ ਜਾਂ ਇਹ ਸਾਰਾ ਕੁਝ ਕੀਤਾ ਹੈ, ਜਿਵੇਂ ਮੋਦੀ ਸਰਕਾਰ ਕਹਿੰਦੀ ਹੁੰਦੀ ਸੀ ਅਸੀਂ ਕੈਸ਼ ਲੈਸ ਸੁਸਾਇਟੀ ਬਣਾ ਦੇਣੀ ਹੈ, ਮਤਲਬ ਨੋਟ ਲੋਕਾਂ ਨੂੰ ਰੱਖਣੇ ਹੀ ਨਾ ਪੈਣਗੇ, ਆਨਲਾਈਨ ਹੀ ਪੈਸੇ ਇਧਰੋਂ ਲੈ ਫੋਨਾਂ ਤੇ ਇੱਧਰ ਦੇ ਤੇ ਐਂ ਕਰਾਉਣਾ ਹੈ, ਤਾਂ ਫਿਰ ਉਹਨਾਂ ਨੂੰ ਲੋਕਾਂ ਨੂੰ ਸੁਰੱਖਿਅਤਾ ਵੀ ਦੇਣੀ ਪੈਗੀ, ਲੋਕਾਂ ਨੂੰ ਇਹ ਮਤਲਬ ਇੱਕ ਸਿਕਿਉਰਿਟੀ ਵੀ ਦੇਣੀ ਪੈਗੀ ਕਿ ਜੇਕਰ ਤੁਹਾਡੇ ਕਿਸੇ ਦੇ ਖਾਤੇ ਚੋਂ ਚੁਆਨੀ ਵੀ ਇੱਧਰ ਉੱਧਰ ਹਿੱਲਦੀ ਹੈ ਤਾਂ ਉਹਦਾ ਜ਼ਿੰਮੇਵਾਰ ਬੈਂਕ ਹੋਊਗਾ, ਸਰਕਾਰ ਹੋਊਗੀ। ਜੇਕਰ ਇਹ ਨਹੀਂ ਹੁੰਦਾ ਤਾਂ ਜਿਹੜਾ ਖਰਚਾ ਜਾਂ ਟੈਕਸ Banking ਸਿਸਟਮ ਦੀ ਸਰਵਿਸ ਦੇ ਲਈ ਸਰਕਾਰਾਂ ਤੇ ਬੈਂਕ ਲੈਂਦੇ ਨੇ, ਉਹ ਫਿਰ ਕਿਉਂ ਲੈ ਰਹੇ ਨੇ? ਜਦੋਂ Banking ਸਰਵਿਸ ਦੇ ਲਈ ਟੈਕਸ ਲੋਕਾਂ ਦੇ ਕੱਟੇ ਜਾਂਦੇ ਨੇ ਤਾਂ ਫਿਰ ਜੇਕਰ ਖਾਤੇ 'ਚ ਕੋਈ ਗੜਬੜੀ ਹੋ ਜੇ, ਕੋਈ ਪੈਸੇ ਇੱਦਾਂ ਨਿਕਲ ਜਾਣ, ਕੋਈ ਗਾਇਬ ਹੋ ਜਾਣ ਪੈਸੇ, ਬੰਦੇ ਨੇ ਕਢਾਏ ਨਾ ਹੋਣ, ਤਾਂ ਉਹਦੀ ਜ਼ਿੰਮੇਵਾਰੀ ਵੀ ਉਸ ਸੰਬੰਧਿਤ ਬੈਂਕ ਤੇ ਸਰਕਾਰ ਦੀ ਲਾਜ਼ਮੀ ਹੋਣੀ ਚਾਹੀਦੀ ਆ। ਕਈ ਵਾਰੀ ਕੀ ਹੋਇਆ ਕਿ ਲੋਕਾਂ ਦੇ ਬੈਂਕਾਂ ਦੇ ਵਿੱਚ ਜਮ੍ਹਾਂ ਪੈਸੇ ਪੂੰਜੀ ਲੈ ਕੇ ਕਈ ਜਿਹੜੇ ਉਹ ਉੱਥੋਂ ਦੇ ਮੈਨੇਜਰ ਜਾਂ ਹੋਰ ਕਰਮਚਾਰੀਆਂ ਨੇ ਇੱਦਾਂ ਦੀ ਗੜਬੜ ਕਰ ਦਿੱਤੀ, ਉਹ ਹੂੰਝ ਕੇ ਪਾਸੇ ਚੱਲਦੇ ਬਣੇ, ਜਾਂ ਕਈ ਹੋਰ ਠੱਗੀ ਮਾਰ ਗਏ ਜਿਹੜੇ ਇਸ ਤਰ੍ਹਾਂ ਦੇ ਸੀਗੇ, ਤਾਂ ਉੱਥੇ ਫਿਰ ਲੋਕਾਂ ਨੂੰ ਹੱਥ ਮਲਦੇ ਰਹਿ ਜਾਣਾ ਪੈਂਦਾ। ਮੈਨੂੰ ਲੱਗਦਾ ਇਹ ਬਿਲਕੁਲ ਗਲਤ ਹੈ, ਇਹ ਬੰਦ ਹੋਣਾ ਚਾਹੀਦਾ ਹੈ। ਇਹਦੀ ਜ਼ਿੰਮੇਵਾਰੀ ਸਰਕਾਰਾਂ ਦੀ ਹੋਣੀ ਚਾਹੀਦੀ ਹੈ, ਸਿਸਟਮ ਦੀ ਹੋਣੀ ਚਾਹੀਦੀ ਹੈ, ਪ੍ਰਬੰਧ ਦੀ ਹੋਣੀ ਚਾਹੀਦੀ ਹੈ, ਬੈਂਕ ਦੀ ਹੋਣੀ ਚਾਹੀਦੀ ਆ। ਲੋਕਾਂ ਨੇ ਜੇ ਆਪਣੇ ਖੂਨ ਪਸੀਨੇ ਦੀ ਕਮਾਈ ਕਿਸੇ ਬੈਂਕ 'ਚ ਜਮ੍ਹਾਂ ਕਰਾਤੀ ਹੈ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਕੋਈ ਚਿੰਤਾ, ਡਰ ਜਾਂ ਭੈ ਨਹੀਂ ਹੋਣਾ ਚਾਹੀਦਾ, ਕੋਈ ਤੌਖਲਾ ਨਹੀਂ ਹੋਣਾ ਚਾਹੀਦਾ। ਲੋਕੀ ਬੇਫਿਕਰ ਹੋਣੇ ਚਾਹੀਦੇ ਨੇ ਕਿ ਸਾਡੇ ਪੈਸੇ ਬੈਂਕ 'ਚ ਪਏ ਨੇ, ਓਕੇ ਆ, ਬਸ ਠੀਕ ਹੈ, ਬੈਂਕ 'ਚ ਪਏ ਨੇ ਤਾਂ ਪਏ ਨੇ। ਸੋ ਇਹ ਜਿਹੜੀ ਘਟਨਾ ਅੱਜ ਸਾਹਮਣੇ ਆ ਰਹੀ ਹੈ ਪਠਾਨਕੋਟ ਤੋਂ, ਇਹ ਬਹੁਤ ਚਿੰਤਾਜਨਕ ਹੈ। ਉਹ ਬੰਦਾ ਸਪਸ਼ਟ ਰੂਪ 'ਚ ਕਹਿ ਰਿਹਾ, ਉਹ ਕਹਿੰਦਾ ਹੈ ਕਿ ਪਹਿਲਾਂ ਨਾ ਮੇਰੇ ਤੋਂ ATM ਲਿਆ ਗਿਆ, ਨਾ ਮੇਰੇ ਤੋਂ ਪਾਸਬੁੱਕ ਬੈਂਕ ਵਾਲੀ ਲਈ ਗਈ, ਨਾ ਮੇਰੇ ਫੋਨ ਤੋਂ ਕੋਈ ATM ਜਿਹੜਾ OTP ਆਉਂਦਾ ਹੁੰਦਾ ਇੱਕ ਨੰਬਰ, ਨਾ ਮੇਰੇ ਤੋਂ ਉਹ ਪੁੱਛਿਆ ਗਿਆ। ਬਸ ਮੈਨੂੰ ਤਾਂ ਉਹ ਕਹਿੰਦਾ ਇੱਕ ਕਾਲ ਆਈ ਹੈ, ਇੱਕ ਫੋਨ ਆਇਆ, ਫੋਨ ਦੇ ਉੱਪਰ ਅਗਲਿਆਂ ਨੇ ਮੈਨੂੰ ਕੁਝ ਬਹੁਤਾ ਨਹੀਂ ਪੁੱਛਿਆ, ਬਸ ਫੋਨ ਆਉਂਦਾ, ਮਾੜੀ ਜਿਹੀ ਮੇਰੇ ਨਾਲ ਗੱਲ ਹੁੰਦੀ, ਉਸ ਤੋਂ ਬਾਅਦ ਫੋਨ ਜਿਹੜਾ ਹੋਲਡ ਹੋ ਜਾਂਦਾ। ਉਹ ਕਹਿੰਦਾ ਮੈਂ ਹੈਲੋ ਹੈਲੋ ਕਰਦਾ ਰਿਹਾ, ਫੋਨ ਹੋਲਡ ਸੀ, ਮੈਨੂੰ ਐ ਸੀ ਆਪਣੇ ਆਪ ਕਿਸੇ ਦਾ ਹੋਲਡ ਹੋ ਗਿਆ ਹੋਣਾ। ਤੇ ਕਹਿੰਦਾ ਓਨੇ ਟਾਈਮ ਨੂੰ ਮੈਨੂੰ ਪਤਾ ਲੱਗਦਾ ਹੈ ਕਿ ਮੇਰੇ ਫੋਨ ਦੇ ਵਿੱਚੋਂ ਪੈਸੇ ਨਿਕਲਣੇ ਸ਼ੁਰੂ ਹੋ ਗਏ ਤੇ ਉਸ ਤੋਂ ਬਾਅਦ ਲਗਾਤਾਰ ਮੇਰੇ ਫੋਨ ਚੋਂ 35.5 ਲੱਖ ਰੁਪਈਆ ਉਹ ਕਹਿੰਦਾ ਗਾਇਬ ਹੋ ਗਿਆ। ਕਹਿੰਦਾ ਮੈਂ ਬੈਂਕ ਨੂੰ ਕਿਹਾ, ਅਜੇ ਤੱਕ ਮੈਨੂੰ ਪਤਾ ਨਹੀਂ ਲੱਗਾ ਕਿਉਂ ਹੋਇਆ। ਉਹ ਕਹਿੰਦਾ ਬੈਂਕ ਨੂੰ ਦੱਸਿਆ, ਬੈਂਕ ਨੇ ਮੇਰਾ ਖਾਤਾ ਫਰੀਜ਼ ਕਰ ਦਿੱਤਾ, ਮਤਲਬ ਉਹਨੂੰ ਖਾਤੇ ਨੂੰ ਇੱਕ ਵਾਰ ਲੌਕ ਕਰ ਦਿੱਤਾ ਹੈ। ਪਰ ਉਸ ਤੋਂ ਬਾਅਦ ਉਹ ਕਹਿੰਦਾ ਮੈਂ ਪੁਲਿਸ ਨੂੰ ਵੀ ਇਹਦੀ ਸ਼ਿਕਾਇਤ ਕਰ ਚੁੱਕਾ, ਪਰ ਅਜੇ ਤੱਕ ਕੋਈ ਪੁਖਤਾ ਪਤਾ ਨਹੀਂ ਲੱਗਿਆ ਵੀ ਮੇਰੇ ਨਾਲ ਗੜਬੜ ਕਿਵੇਂ ਹੋਈ ਹੈ, ਕਿਹਨੇ ਕੀਤੀ ਹੈ, ਕਿਉਂ ਕੀਤੀ ਹੈ, ਮੇਰੇ ਪੈਸੇ ਕਿੱਧਰ ਗਏ ਨੇ। ਦੇਖੋ ਯਾਰ, ਉਹ ਬੰਦਾ ਕਿੰਨਾ ਸਦਮੇ 'ਚ ਹੈ। ਮੈਨੂੰ ਲੱਗਦਾ ਕਿ ਆਪਾਂ ਜਿੰਨੇ ਵੀ ਖੂਨ ਪਸੀਨੇ ਮਿਹਨਤ ਦੀ ਕਮਾਈ ਕਰਨ ਵਾਲੇ ਲੋਕ ਆ, ਆਪਾਂ ਇਹ ਸਮਝ ਸਕਦੇ ਹਾਂ। ਉਹ ਇਹ ਵੀ ਕਹਿੰਦਾ ਕਿ ਮੇਰੇ ਕੋਲ ਕੋਈ ਬਹੁਤ ਜ਼ਿਆਦਾ ਧਨ ਨਹੀਂ ਹੈਗਾ, ਥੋੜ੍ਹੀ ਪੂੰਜੀ ਹੈ ਤੇ ਉਹ ਇਸ ਤਰ੍ਹਾਂ ਮੇਰੀ ਪਈ ਸੀ ਤੇ ਉਹ ਇਸ ਤਰ੍ਹਾਂ ਗਾਇਬ ਕਰ ਦੇਣੀ ਮੇਰੇ ਲਈ ਇਹ ਵੱਡਾ ਸਦਮਾ ਹੈ। ਤਾਂ ਮੈਨੂੰ ਲੱਗਦਾ ਹੈ ਕਿ ਮਿੱਤਰ ਪਿਆਰਿਓ, ਆਪਾਂ ਸਾਰਿਆਂ ਨੂੰ ਇਸ ਗੱਲ ਤੋਂ ਸਤਰਕ ਹੋਣਾ ਚਾਹੀਦਾ, ਸੁਚੇਤ ਹੋਣਾ ਚਾਹੀਦਾ ਹੈ। ਔਰ ਖਾਸ ਕਰ ਜਿਹੜੀ ਮੋਦੀ ਸਰਕਾਰ ਹੈ, ਜਿਹੜੀ ਬੈਂਕ ਕੈਸ਼ਲੈਸ ਸੁਸਾਇਟੀ ਦੀ ਗੱਲ ਕਰਦੀ ਰਹੀ ਹੈ, ਉਹਨੂੰ ਵੀ ਇੱਥੇ ਆ ਕੇ ਜ਼ਿੰਮੇਵਾਰ ਬਣਨਾ ਚਾਹੀਦਾ ਹੈ। ਉਹਨੂੰ ਵੀ ਇਹ ਦੱਸਣਾ ਚਾਹੀਦਾ ਵੀ ਇਹ ਕਿਉਂ ਹੋ ਰਿਹਾ, ਇਹਦਾ ਜ਼ਿੰਮੇਵਾਰ ਕੌਣ ਆ। ਤੇ ਬੈਂਕ ਨੂੰ ਵੀ ਇਹਦੀ ਤੁਰੰਤ ਘੋਖ ਪੜਤਾਲ ਤਹਿ ਤੱਕ ਕਰਨੀ ਚਾਹੀਦੀ ਆ, ਕਿਉਂਕਿ ਮਾਮਲਾ ਵੱਡਾ ਹੈ। ਹੋਰ ਵੀ ਕਈ ਵਾਰ ਪਿਛਲੇ ਦਿਨਾਂ 'ਚ ਇਸ ਤਰ੍ਹਾਂ ਦੀਆਂ ਖਬਰਾਂ ਆਈਆਂ ਨੇ, ਜਿਹੜੀਆਂ ਦੇਸ਼ ਦੇ ਵੱਖ-ਵੱਖ ਥਾਵਾਂ ਤੋਂ ਪੇਸ਼ ਕੀਤੀਆਂ ਗਈਆਂ ਕਿ ਲੋਕਾਂ ਦੇ ਪੈਸੇ ਐਦਾਂ ਨਿਕਲ ਜਾਂਦੇ ਨੇ। ਪਹਿਲਾਂ ਤਾਂ ਇਸ ਤਰ੍ਹਾਂ ਦੀ ਗੱਲ ਆਉਂਦੀ ਸੀ ਕਿ ਸ਼ਾਤਰ ਲੋਕ ਬਹਾਨੇ ਦੇ ਨਾਲ ਤੁਹਾਨੂੰ ਪੁੱਛਣਗੇ ਕਿ ਤੁਹਾਡਾ ਆਧਾਰ ਕਾਰਡ ਅਪਡੇਟ ਕਰਨਾ ਹੈ ਜਾਂ ਤੁਹਾਡਾ ਮਤਲਬ ਕਿਸੇ ਬਹਾਨੇ ਦੇ ਨਾਲ ਉਹ ਕਹਿਣਗੇ ਕਿ ਤੁਸੀਂ OTP ਦੱਸੋ ਤਾਂ ਕਿ ਤੁਹਾਡੇ ਫੋਨ ਦੇ ਉੱਪਰ ਇੱਕ ਨੰਬਰ ਆਏਗਾ OTP, ਉਹ ਸਾਨੂੰ ਦੱਸੋ ਤਾਂ ਕਿ ਤੁਹਾਡਾ ਆਧਾਰ ਕਾਰਡ ਆਨਲਾਈਨ ਕਰ ਦਈਏ, ਜਾਂ ਕਿਸਾਨਾਂ ਨੂੰ ਜਿਹੜੇ 2-2 ਹਜ਼ਾਰ ਆਉਂਦੇ ਰਹੇ ਨੇ ਉਹ ਮਤਲਬ ਤੁਹਾਡੇ ਖਾਤੇ 'ਚ ਪਾਉਣੇ ਨੇ, ਜਾਂ ਕਿਸੇ ਨੂੰ ਕਹਿ ਕੇ ਕਿ ਤੁਹਾਡੀ ਲਾਟਰੀ ਨਿਕਲੀ ਹੈ ਤੇ ਤੁਹਾਡੇ OTP ਆਏਗਾ ਫੋਨ 'ਤੇ, ਉਹ ਤੁਸੀਂ ਸਾਨੂੰ ਦੱਸੋ ਤਾਂ ਕਿ ਅਸੀਂ ਤੁਹਾਡੇ ਪੈਸੇ ਤੁਹਾਡੇ ਖਾਤੇ 'ਚ ਪਾ ਸਕੀਏ। ਤੇ ਐਦਾਂ ਕੁਝ ਲੋਕਾਂ ਨਾਲ ਪਹਿਲਾਂ ਕੀਤਾ ਜਾਂਦਾ ਰਿਹਾ। ਪਰ ਆਹ ਜਿਹੜੀ ਗੱਲ ਹੈ ਕਿ OTP ਵੀ ਨਹੀਂ ਮੰਗਿਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਤੇ ਪੈਸੇ ਕੱਢ ਲਏ ਨੇ, ਇਹ ਪਹਿਲੀ ਵਾਰ ਸੁਣਨ ਨੂੰ ਮਿਲ ਰਿਹਾ। ਇੱਕ ਦੋ ਥਾਵਾਂ ਤੋਂ ਦੇਸ਼ ਦੇ ਹੋਰ ਇਸ ਤਰ੍ਹਾਂ ਦੀਆਂ ਖਬਰਾਂ ਆਈਆਂ ਨੇ, ਪਰ Punjab ਦੇ ਵਿੱਚ ਪਹਿਲੀ ਵਾਰ ਪਠਾਨਕੋਟ ਤੋਂ ਇਹ ਘਟਨਾ ਜਿਹੜੀ ਹੈ ਸੁਣਨ ਨੂੰ ਮਿਲੀ ਹੈ। ਮੈਨੂੰ ਲੱਗਦਾ ਤੁਸੀਂ ਸਾਰਿਆਂ ਨੇ ਸੁਣ ਲਈ, ਸਮਝ ਲਈ ਹੈ, ਸਾਵਧਾਨ ਹੋ ਜਾਓਗੇ। ਬਹੁਤ ਮਿਹਰਬਾਨੀ, ਸ਼ੁਕਰੀਆ।